ਜਿਹੜਾ ਆਪਾਂ ਗੱਲ ਕਰੀਏ, ਮੋਕੇ ਗਿੱਲੇ ਕੀਤੇ ਜਾ ਰਹੇ ਆ ਬੋਰੀਆਂ ਜਿਹੜੀਆਂ ਪਾਣੀ ਨਾਲ। ਸਾਰੀਆਂ ਕਰ ਲਿਆ ਗਿੱਲੀਆਂ? ਕਿੰਨੀਆਂ ਕੁ ਲਿਆਂਦੀਆਂ?
ਵਾਧੂ ਵਾਧੂ।
ਆਪਣਾ ਨੇੜੇ ਪਿੰਡ ਆ ਕੋਈ?
ਹਾਂਜੀ, ਪਦਾਰਥ ਖੇੜਾ ਜੀ।
ਤੇ ਦੇ ਦੇ ਪਿੰਡਾਂ 'ਚ ਹੋਕਾ ਵੀ ਭਾਈ ਬੋਰੀਆਂ ਦੇ ਦਿਓ ਸਾਰੇ ਜਣੇ।
ਹਾਂਜੀ ਹਾਂਜੀ, ਬੋਰੀਆਂ ਬਾਲਟੀਆਂ।
ਲਓ ਬਈ, ਆ ਜਿਹੜਾ ਹੈਗਾ ਨੇੜੇ ਤੇੜੇ ਦੇ ਪਿੰਡਾਂ ਵਾਲਿਆਂ ਨੇ ਜਿਹੜਾ ਹੈਗਾ ਬਾਲਟੀਆਂ ਤੇ ਆਪਾਂ ਅੱਗੇ ਜਿਹੜੀਆਂ ਹੈਗੀਆਂ ਬੋਰੀਆਂ ਹੈ ਬਾਈ।
ਚਾਹ ਆ ਰਹੀ ਹੈ, ਚਾਹ ਪੈ ਲਓ।
ਠੀਕ ਆ, ਜਿਹੜਾ ਬੋਰੀਆਂ ਲੈ ਕੇ ਪਹੁੰਚੇ ਆ, ਕਿਉਂਕਿ ਇਧਰਲੇ ਪਾਸੇ ਦੇਖਾ ਨਾਲ ਲੰਗਰ ਲੈ ਕੇ ਪਹੁੰਚਿਆ ਜਿਹੜੇ ਨਾਲ ਦੇ ਪਿੰਡਾਂ ਵਾਲੇ। ਹੋਰ ਬਾਈ ਠੀਕ ਹੋ? ਸੋ ਇਧਰਲੇ ਪਾਸੇ ਆਪਾਂ ਅੱਗੇ ਲੰਗਰ ਵਰਤ ਰਿਹਾ, ਠੀਕ ਹੈ। ਹੋਰ ਬਾਈ ਠੀਕ ਹੋ? ਸੋ ਇਧਰੋਂ ਨਾਲ ਦੇ ਪਿੰਡ ਵਾਲਿਆਂ ਨੇ ਲੰਗਰ ਵੀ ਲਾਇਆ ਹੋਇਆ, ਨਾਲ ਬੋਰੀਆਂ ਦਾ ਵੀ ਲੰਗਰ ਲਾਤਾ, ਠੀਕ ਹੈ। ਇਧਰਲੇ ਪਾਸੇ ਭਲਾ ਚਾਹ ਵੀ ਚੱਲ ਰਹੀ ਹੈ, ਹੈਨਾ? ਇਹ ਕਿਹੜਾ ਪਿੰਡ ਆ ਬਾਈ?
ਪਿੱਪਲ ਥਾਂ ਜੀ।
ਪਿੱਪਲ?
ਪਿੱਪਲ ਥਾਂ।
ਪਿੱਪਲ ਥਾਂ।
ਪਦਾਰਥ ਖੇੜਾ, ਪਦਾਰਥ ਖੇੜਾ।
ਪਿੰਡ ਪਦਾਰਥ ਖੇੜਾ।
ਹਾਂ, ਪਦਾਰਥ ਖੇੜਾ ਦਾ ਨਾਮ।
ਚਲੋ ਬਾਈ, ਬਹੁਤ ਧੰਨਵਾਦ ਆ ਪਿੰਡ ਪਦਾਰਥ ਖੇੜਾ ਦਾ, ਜਿਨ੍ਹਾਂ ਨੇ ਬੋਰੀਆਂ ਦਾ ਲੰਗਰ, ਚਾਹ ਦਾ ਵੀ ਲਾਇਆ ਤੇ ਪ੍ਰਸ਼ਾਦਾਂ ਦਾ ਵੀ ਲਾਇਆ ਹੈ।
ਪ੍ਰਸ਼ਾਦਾਂ ਦਾ ਲੰਗਰ ਵੀ ਹੈ ਜੀ।
ਸੋ ਜਿਉਂਦੇ ਰਹਿਣ ਭਾਈ ਸਾਡੇ।
ਪਾਣੀ ਵਾਲੀ ਟੈਂਕੀ ਵੀ ਲਿਆ
ਨਾਲ ਪਾਣੀ ਵਾਲੀ ਟੈਂਕੀ। ਤੇ ਇਧਰਲੇ ਪਾਸੇ ਤਿਆਰ ਆ ਫਿਰ? ਚੱਲ ਫਿਰ ਆਇਆ, ਚੱਲ ਗਿਆ ਕਰਾਂ। ਤੇ ਉਹ ਸਾਹਮਣੇ ਜਿਹੜਾ ਆਪਾਂ ਅੱਗੇ ਬੈਰੀਕੇਡਿੰਗ ਲੱਗੀ ਹੋਈ ਹੈ ਤੇ ਅੱਜ ਜਿਹੜੇ ਹੈਗੇ ਸਾਰੇ ਦੇ ਸਾਰੇ ਬਹਿ ਗਿਆ ਫਿਰ, ਮਾਰ ਕੇ ਸਲਫ। ਚੱਲ ਹਜੇ ਭਾਈ ਥੋੜਾ ਉਡੀਕ ਲਗਿਆ ਨਾ ਹੁਕਮ ਨੂੰ ਸਾਰਿਆਂ ਨੂੰ ਇਕੱਠੇ ਜਿਹੇ ਲਾ ਕੇ, ਕਿਉਂਕਿ ਇਧਰਲੇ ਪਾਸੇ ਲੰਗਰ ਚੱਲੀ ਜਾਂਦੇ। ਸੋ ਨਾਲ ਦੇ ਪਿੰਡਾਂ ਦਾ, ਖਾਸ ਕਰਕੇ ਪਦਾਰਥ ਖੇੜਾ ਜਾਂ ਹੋਰ ਪਿੰਡਾਂ ਨੇ ਜਿਨ੍ਹਾਂ ਨੇ ਵੀ ਲੰਗਰ ਲਾਇਆ, ਬਹੁਤ ਧੰਨਵਾਦ ਆ ਭਰਾਵਾਂ ਦਾ ਸਾਰਿਆਂ ਦਾ। ਸੋ ਇੱਧਰ ਤੁਹਾਨੂੰ ਦੱਸ ਕੇ ਬੋਰੀਆਂ। ਹਾਂਜੀ।
ਧਮਤਾਨ ਸਾਹਿਬ ਤੋਂ ਆਈ ਗੱਡੀ ਚਾਹ ਲੈ ਕੇ।
ਕਿਹੜੇ ਥਾਂ ਤੋਂ?
ਧਮਤਾਨ ਸਾਹਿਬ ਤੋਂ।
ਧਮਤਾਨ ਸਾਹਿਬ ਤੋਂ। ਬਹੁਤ ਬਹੁਤ ਧੰਨਵਾਦ ਜੀ ਧਮਤਾਨ ਸਾਹਿਬ ਵਾਲਿਆਂ ਦਾ ਵੀ। ਤੇ ਉਦੋਂ ਬਾਅਦ ਜਿੰਨੇ ਸਾਡੇ ਭੈਣ ਭਰਾ ਹੋਰ ਨੇੜੇ ਤੇੜੇ ਪਹੁੰਚੇ ਆ, ਆਹ ਦੇਖ ਲਓ, ਬੋਰੀਆਂ ਹਾਂ ਨੇ ਹੀ ਬਚਾਉਣਾ ਬਾਈ ਅੱਜ, ਠੀਕ ਆ। ਟਰੈਕਟਰਾਂ ਦੇ ਹਰ ਟਰੈਕਟਰ ਟਰਾਲੀ ਨੂੰ ਜਿਹੜੀਆਂ ਬੋਰੀਆਂ ਦਿੱਤੀਆਂ। ਆ ਜਾ, ਆ ਜਾ, ਆ। ਮੈਨੂੰ ਕਹਿੰਦਾ ਵੀ ਤੂੰ, ਇਹ ਕਹਿੰਦਾ ਮੇਰੇ ਨਾਲ ਲੈ, ਅੱਜ ਤੂੰ ਵੀਡੀਓ ਬਣਾਉਣੀ ਹੈ।
ਮੇਰੇ ਨਾਲ ਚੱਲੀ। ਕੱਲ ਵੀਡੀਓ ਕੱਲ ਕੇ ਉਹਨਾਂ ਨਾਲ ਡਾਂਗ ਤੇ ਡਾਂਗ ਚੱਲੀ ਉਹਨਾਂ ਨਾਲ।
ਸੋ ਹਜੇ ਆਪਣਾ ਟਾਈਮ ਨਹੀਂ, ਹਜੇ ਆਪਾਂ ਥੋੜਾ ਉਡੀਕ ਕੇ।
ਨਾ ਨਾ, ਤੇਰਾ ਇੰਨੀ ਬਹੁਤ ਯੋਗਦਾਨ ਆ, ਬਸ ਤੂੰ ਸਾਡਾ ਬਣਾ ਬਣਾ ਪਾਈ ਜਾਈਂ।
ਚੱਲ ਠੀਕ ਆ, ਹੋਰ ਠੀਕ ਹੋ ਬਾਈ? ਸੋ ਇਧਰਲੇ ਪਾਸੇ ਆਪਾਂ ਅੱਗੇ ਪਿੰਡ ਫਤਾਹਪੁਰ ਵੇਰਕਾ, ਬਲਾਕ ਵੇਰਕਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ। ਤੇ ਇੱਧਰ ਆਪਾਂ ਅੱਗੇ ਭਾਰਤੀ ਕਿਸਾਨ ਯੂਨੀਅਨ, ਇਧਰਲੇ ਪਾਸੇ ਆਪਾਂ ਗੱਲ ਕਰੀਏ ਹਰਿਆਣੇ ਵਾਲੇ। ਸੋ ਅੱਗੇ ਸਾਰੇ ਜਾਈ ਜਾਂਦੇ ਆ ਤੇ ਤੁਹਾਨੂੰ ਦਿਖਾਉਣੇ ਆ ਇਸ ਵਕਤ ਦੇ ਹਾਲਾਤ, ਠੀਕ ਹੈ। ਤੇ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀਆਂ ਨਾਲ ਬੋਰੀਆਂ ਲੈ ਕੇ ਜਿਹੜੇ ਹੈਗੇ ਆ ਪਹੁੰਚੇ ਹੋਏ ਆ ਲੋਕ, ਠੀਕ ਆ। ਜਿਵੇਂ ਹੋਕੇ ਦਿੱਤੇ ਉਵੇਂ ਉਵੇਂ ਬੋਰੀਆਂ ਵੀ ਪਹੁੰਚੀਆਂ ਤੇ ਹੁਣ ਟਰੈਕਟਰਾਂ ਨੂੰ ਲਗਭਗ ਰਵਾਨਗੀ ਦਾ ਨੇੜੇ ਆ। ਇਧਰੋਂ ਆ ਕੇ ਲਹਿਰੇ ਮੁਹੱਬਤ ਵਾਲੇ, ਠੀਕ ਆ। ਤੇ ਇੱਧਰ ਜੇ ਆਪਾਂ ਗੱਲ ਕਰੀਏ, ਬੈਠੇ ਹੋਏ ਆ ਕਿਸਾਨ, ਤਾਂ ਵੱਡੀ ਗਿਣਤੀ ਦੇ ਵਿੱਚ ਅੱਜ ਜਿਹੜਾ ਹੈਗਾ ਅੱਗੇ ਚਾਲੇ ਪਾਏ ਜਾਣੇ, ਠੀਕ ਆ। ਟਾਈਮ ਲਗਭਗ ਇਸ ਵਕਤ 11:30 ਦਾ ਹੋਇਆ ਪਿਆ, ਠੀਕ ਹੈ। ਤੇ ਇਹ ਤੋਂ ਬਾਅਦ ਅਲੱਗ-ਅਲੱਗ ਜਿਹੜੀਆਂ ਆਹ ਦੇਖ ਲਓ ਬੋਰੀਆਂ ਬਹੁਤ ਵੱਡੀ ਮਾਤਰਾ ਦੇ ਵਿੱਚ ਹੈਗੀਆਂ ਹੁਣ, ਤੇ ਹਜੇ ਹੋਰ ਵੀ ਲੋੜ ਹੈ, ਜਿਹੜੇ ਲੈ ਕੇ ਆਉਣਗੇ ਤਾਂ ਜ਼ਿਆਦਾ ਵਧ ਗਿਆ, ਠੀਕ ਹੈ। ਸੋ ਅੱਡ ਅੱਡ ਜਿਹੜੇ ਹੈਗੇ ਆਪਾਂ ਗੱਲ ਕਰੀਏ ਯੂਨੀਅਨਾਂ ਦੇ ਆਗੂ ਆ, ਉਹ ਗੱਲਬਾਤ ਕਰ ਰਹੇ ਆ ਫਿਲਹਾਲ ਇਧਰਲੇ ਪਾਸੇ ਤੇ ਇਧਰੋਂ ਇਧਰਲੇ ਪਾਸੇ, ਪਰ ਮੈਂ ਤੁਹਾਨੂੰ ਅੱਗੇ ਦਿਖਾਉਣਾ, ਠੀਕ ਆ। ਡਿਵਾਈਡਰਾਂ ਤੇ ਜਿਹੜੇ ਹੈਗਾ ਆਪਾਂ ਅੱਗੇ ਕਿਸਾਨ ਬੈਠੇ ਹੋਏ ਆ, ਟਰਾਲੀਆਂ ਅੱਗੇ ਲਾ ਲਈਆਂ ਤੇ ਉਦੋਂ ਅੱਗੇ ਆਪਣਾ ਜਿਹੜਾ ਜਾਣ ਦੀ ਕੋਸ਼ਿਸ਼ ਰਹਿਣੀ ਆ। ਤੇ ਉਧਰਲੇ ਪਾਸਿਓਂ ਸਾਹਮਣੇ ਆ ਗਏ, ਆਪਾਂ ਪਹੁੰਚ ਗਏ ਖਨੌਰੀ ਬਾਰਡਰ ਤੇ। ਸੋ ਲਗਾਤਾਰ ਵੱਡੀ ਮਾਤਰਾ ਦੇ ਵਿੱਚ ਬੋਰੀਆਂ ਜਿਹੜੀਆਂ ਇਸ ਵਕਤ ਪਹੁੰਚ ਚੁੱਕੀਆਂ, ਨਾਲ ਦੇ ਪਿੰਡਾਂ ਵਾਲਿਆਂ ਨੇ ਬੜਾ ਜਿਹੜਾ ਆਪਾਂ ਸਹਿਯੋਗ ਦਿੱਤਾ। ਮੁੰਡੇ ਆਪਾਂ ਕਿ ਟਰੈਕਟਰਾਂ ਦੇ ਤਿਆਰ ਬਰ ਤਿਆਰ ਨੇ ਅੱਗੇ ਵਧਣ ਵਾਸਤੇ। ਤੇ ਬੋਰੀਆਂ ਜਿਹੜਾ ਹੈਗਾ ਕਾਰਨ ਇੱਕ ਤੋਂ ਬਾਬਾ ਜੀ ਵੀ ਕਹਿੰਦੇ ਸੀ, ਕਹਿੰਦੇ ਯਾਰ ਆ ਜਿਹੜਾ ਹੈ ਗੋਲਾ ਜਾਣਾ ਸਿੱਧਾ ਕਰੋ, ਡਾਂਗ ਵੱਧ ਮਾਰ ਲਿਆ ਕਰੋ ਚਾਹੇ ਇੱਕ ਅੱਧੀ, ਵੀ ਕਿਉਂਕਿ ਉਹਦਾ ਧੂੰਆਂ ਸਹਿਣਾ ਥੋੜਾ ਜਿਹਾ ਔਖਾ ਹੈ, ਉਹਦੇ ਨਾਲ ਥੋੜਾ ਜਿਹਾ ਅੱਖਾਂ ਨੂੰ ਵਾਹਵਾ ਚੜਦਾ ਸੀਗਾ। ਤੇ ਇੱਕ ਬਾਬਾ ਕਹਿੰਦੇ ਹਵਾ ਪੁੱਠੀ ਪਾਸੇ ਨੂੰ ਚੱਲੇ ਜਿੱਧਰ ਨੂੰ ਹੁਣ ਜਾ ਰਹੀ ਹੈ, ਤਾਂ ਫਿਰ ਜੇ ਉਧਰ ਨੂੰ ਹਵਾ ਹੋਊਗੀ ਤਾਂ ਉਹ ਘੱਟ ਸਿੱਟਦੇ ਆ ਵੀ ਮੁੜ ਕੇ, ਕਿਉਂਕਿ ਸਿੱਟਣ ਵਾਲਿਆਂ ਵੱਲ ਹੀ ਹਵਾ ਹੋ ਜਾਂਦੀ ਹੈ, ਹਨਾ। ਸੋ ਕੱਲ ਇਸ ਜਗ੍ਹਾ ਦੇ ਉੱਤੇ ਕਾਫੀ ਆਪਾਂ ਅੱਗੇ ਹਫੜਾ ਦਫੜੀ ਰਹੀ। ਸੋ ਹੁਣ ਲਗਭਗ ਫੌਜਾਂ ਤਿਆਰ ਆਮਣੇ ਸਾਹਮਣੇ ਦੀਆਂ, ਠੀਕ ਆ। ਉਹ ਵੀ ਭਰਾ ਹੀ ਆ ਆਪਣੇ, ਇਹ ਵੀ ਹੈ, ਬਸ ਆਇਆ ਵੀ ਉਹ ਉਹਨਾਂ ਨੂੰ ਵੀ ਹੁਕਮ ਮੰਨਣਾ, ਉਹ ਆਪ ਦਾ ਕੰਮ ਕਰ ਰਹੇ ਆ ਭਰਾਵੋ, ਠੀਕ ਆ, ਆਪਾਂ ਆਪ ਦਾ ਕਰ ਰਹੇ ਆ, ਠੀਕ ਆ। ਸੋ ਇਸ ਵਕਤ ਦੇਖਿਆ ਜਾਵੇ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਧਾਰਾ 144 ਲਾ ਦਿੱਤੀ ਗਈ ਹੈ। ਇਹ ਕੱਲ ਦੀ ਲੱਗੀ ਹੋਈ ਹੈ, ਵੈਸੇ ਬੋਰਡ ਤੇ ਲਿਖਿਆ ਹੋਇਆ ਵੀ ਹੈ, ਠੀਕ ਹੈ। ਸੋ ਧਾਰਾ 144 ਚੇਤਾਵਨੀ ਦਿੱਤੀ ਹੋਈ ਹੈ ਵੀ 4 ਤੋਂ ਵੱਧ ਬੰਦੇ ਨਹੀਂ ਇਕੱਠੇ ਹੋਣੇ, ਪਰ ਜਿਹੜਾ ਕਿਹੜਾ ਮੰਨਦਾ। ਸੋ ਹੁਣ ਸਵੇਰੇ ਤੱਕ ਆਰਮੀ ਨਾਲ ਇੱਧਰ ਆ ਜਾਂਦੀ ਸੀ, ਪਰ ਫਿਲਹਾਲ ਹੁਣ ਪੰਜਾਬ ਦੇ ਬਾਰਡਰਾਂ ਦੇ ਅੰਦਰ ਤੱਕ ਲਾਇਆ ਹੋਇਆ। ਦਿਖਾਵਾਂ ਤਾਂ ਉਹ ਸਾਹਮਣੇ ਜਿਹੜੇ ਸਪੈਦੇ ਦਿਖਦੇ ਨਾ ਸਾਰੇ, ਇਹ ਇੱਥੇ ਇੱਕ ਮੰਨ ਲਾ ਕੱਸੀ ਸੂਆ ਜਿਹਾ ਕਹਿ ਸਕਦੇ ਹਾਂ, ਨਹਿਰ ਤੋਂ ਥੋੜਾ ਛੋਟਾ ਉਹ ਤੇ ਹੈ। ਸੋ ਆਪਾਂ ਗੱਲ ਕਰੀਏ ਇਧਰੋਂ ਜਿਹੜਾ ਹੁਣ ਜਿੰਨੇ ਵੀ ਹਰਿਆਣਾ ਪੁਲਿਸ ਦੇ ਜਵਾਨ ਸੀਗੇ ਉਹ ਪਿੱਛੇ ਬੈਰੀਕੇਡਿੰਗ ਤੇ ਚਲੇ ਗਏ ਆ। ਪਹਿਲਾਂ ਜਦੋਂ ਸਵੇਰੇ ਲਾਈਵ ਕੀਤਾ ਮੈਂ, ਉਦੋਂ ਦਿਖਾਇਆ ਸੀ ਵੀ ਇੱਥੋਂ ਤੱਕ ਜਵਾਨ ਖੜੇ ਸੀਗੇ, ਪਰ ਫਿਲਹਾਲ ਜਿਹੜਾ ਫਿਰ ਤੋਂ ਇੱਕ ਵਾਰੀ ਐਕਸ਼ਨ ਜਿਹੜਾ ਹੋਊਗਾ ਇੰਨਾ ਸੌਖਾ ਨਹੀਂ ਹੋਣਾ, ਠੀਕ ਆ। ਮੈਂ ਕਹਾਂ ਵੀ ਇੰਨਾ ਸੌਖਾ ਨਹੀਂ ਹੋਣਾ ਅੱਗੇ ਜਾਣਾ ਫਿਲਹਾਲ ਦੀ ਘੜੀ। ਤੇ ਜਿਹੜੇ ਜਵਾਨ ਸਵੇਰੇ ਇੱਥੇ ਤੱਕ ਸੀਗੇ, ਬਾਹਰ ਅੰਦਰ ਤੱਕ ਆਏ ਸੀਗੇ, ਫਿਲਹਾਲ ਇੰਨਾ ਕੁ ਮੈਨੂੰ ਲੱਗਦਾ ਜਿਹੜਾ ਹੈਗਾ ਲਾਈਨ ਆਫ ਕੰਟਰੋਲ ਬਣਾਈ ਬਿਠਾ LOC। ਸੋ ਸਾਹਮਣੇ ਇਹ ਹੁਣ ਦਿਖਾ ਦਈਏ, ਪਹਿਲਾਂ ਸੀਮੈਂਟਡ ਨੇ, ਸੀਮੈਂਟਡ ਦੇ ਉੱਤੇ ਤਾਰਾਂ ਲਾਈਆਂ ਹੋਈਆਂ, ਤਾਰਾਂ ਦੇ ਪਿੱਛੇ ਜਿਹੜਾ ਹੈਗਾ ਆਪਾਂ ਕਹੀਏ ਹਰਿਆਣਾ ਪੁਲਿਸ ਦੇ ਜਵਾਨ ਆ। ਉਦੋਂ ਪਿੱਛੇ ਜੇ ਗੱਲ ਕਰੀਏ ਨਾਲ ਵਾਟਰ ਕੈਨਨ ਆ, ਵਾਟਰ ਕੈਨਨ ਤੋਂ ਅੱਗੇ ਜਿਹੜਾ ਹੈਗਾ ਬੋਰੀਆਂ ਭਰੀਆਂ ਹੋਈਆਂ, ਜਿਹੜੇ ਕੰਟੇਨਰ ਆ, ਕੰਟੇਨਰਾਂ ਦੇ ਉੱਤੇ ਜਵਾਨ ਵੀ ਖੜੇ ਆ। ਮੰਨ ਲਾ ਜਿਸ ਤਰ੍ਹਾਂ ਸਿੰਘੂ ਬਾਰਡਰ ਤੇ 9 ਲੇਅਰਾਂ ਤੇ ਲਗਭਗ ਇੱਥੋਂ ਵੀ ਕਹਿ ਸਕਦੇ ਆ ਘੱਟੋ ਘੱਟ ਨਾ ਵਾਲਾ 5 ਤੋਂ 6 ਲੇਅਰਾਂ ਤਾਂ ਇੱਥੇ ਵੀ ਹੋਣਗੀਆਂ। ਇਹ ਜਿਵੇਂ ਤੁਸੀਂ ਇੱਕ ਲੇਅਰ ਦੇਖ ਰਹੇ ਹੋ ਸਾਹਮਣੇ। ਸੋ ਕਾਫੀ ਸਮਾਂ ਲੱਗ ਜਾਣਾ ਸ਼ਾਇਦ ਅੱਜ ਦਾ ਦਿਨ ਦਾ ਜਿਹੜਾ ਹੈਗਾ 2-3 ਘੰਟੇ ਜ਼ਰੂਰ ਲੱਗ ਜਾਣਗੇ, ਕਿਉਂਕਿ ਇਸ ਵਕਤ ਜਿਹੜਾ ਹੈਗਾ ਪੱਕੇ ਪ੍ਰਬੰਧ ਆ ਪੁਲਿਸ ਦੇ। ਧਾਰਾ 144 ਜਿਹੜੀ ਲਾ ਰੱਖੀ ਆ ਤੇ ਉਹਦੇ ਚੇਤਾਵਨੀ ਦਿੱਤੀ ਹੋਈ ਆ, ਠੀਕ ਹੈ। ਸੋ ਆਹ ਬੰਦਾ ਸਾਡਾ ਫੇਰ ਆ ਗਿਆ, ਇਹ ਕਹਿੰਦਾ ਵੀ ਅੱਜ ਤੂੰ ਮੇਰੇ ਨਾਲ ਚੱਲੀ। ਸੋ ਭਾਈ ਤਾਂ ਸਾਡੇ ਬੰਦੇ ਜਿਹੜਾ ਹੈਗਾ ਚੱਲੀ ਜਾਂਦਾ, ਇਧਰੋਂ ਦੂਰ ਦੂਰ ਤੱਕ ਬੰਦੇ ਖੜੇ ਆ। ਪਰ ਫਿਲਹਾਲ ਇਹ ਆ ਵੀ ਹਨਾ ਹੁਕਮ ਹਜੇ ਕਿਸਾਨ ਆਗੂਆਂ ਦਾ ਹੋਇਆ ਨਹੀਂਗਾ, ਉਸ ਤੋਂ ਬਾਅਦ ਜਦੋਂ ਹੋਊਗਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਚਾਲੇ ਪਾਏ ਜਾਣਗੇ। ਪਰ ਫਿਲਹਾਲ ਜਿਹੜੇ ਬੰਦੇ ਪਹਿਲਾਂ ਪਿਛਲੇ ਕਿਸਾਨ ਅੰਦੋਲਨ 'ਚ ਵੀ ਬੜਾ ਭਰਾਵਾਂ ਨੇ ਯੋਗਦਾਨ ਦਿੱਤਾ, ਉਹ ਵੀ ਮੁੰਡੇ ਜਿਹੜੇ ਹੈਗਾ ਦੁਬਾਰਾ। ਆਹ ਬੰਦਾ ਕੌਣ ਨਹੀਂ ਜਾਣਦਾ ਹੈ, ਇਹਨੂੰ ਕੌਣ ਨਹੀਂ ਜਾਣਦਾ?
ਹਾਂ, Gurpreet kotli ਜੀ।
ਪਿਛਲੀ ਵਾਰੀ ਬਹੁਤ ਲੰਗਰ ਖਵਾਇਆ ਲੋਕਾਂ ਨੂੰ, ਦੁੱਧ ਪਿਆਇਆ ਹਨਾ ਲਗਾਤਾਰ। ਐਤਕੀ ਬਿਲਕੁਲ ਅਪਿੰਦਰ ਨਹੀਂ ਆਇਆ ਅਜੇ ਤੇ ਬਾਹਰ ਹੈ।
ਲਖਪਿੰਦਰ ਜੀ ਆ, ਉਹ ਹਜੇ ਗਿਆ ਦੇ ਕੰਮ 'ਚ ਬਿਜੀ ਆ।
ਅੱਛਾ, ਕਿਸੇ ਕੰਮ 'ਚ ਬਿਜੀ ਹੈ। ਨਹੀਂ, ਬਹੁਤ ਭਰਾਵਾ ਕੋਈ ਬਹੁਤ ਸਹਿਯੋਗ ਹੈ ਨਾ। ਸੋ ਲਗਾਤਾਰ ਇਦਾਂ ਚੀਜ਼ਾਂ ਹੈਗੀਆਂ। ਸੋ ਅੱਗੇ ਤੁਹਾਨੂੰ ਫਿਰ ਦਿਖਾਵਾਂਗੇ ਕੀ ਬਣਦਾ, ਪਰ ਫਿਲਹਾਲ ਦੀ ਘੜੀ ਇਹ ਸਥਿਤੀ ਬਣੀ ਹੋਈ ਹੈ।
ਵੀਰ ਬਣ ਕੇ ਥੋੜੇ ਜਿਹਾ ਪਿੱਛੇ ਰਹੋ, ਥੋੜੇ ਜਿਹਾ ਪਿੱਛੇ ਬੈਰੀਕੇਡ ਤੋਂ।